ਆੜੂ ਤੇ ਤੇ ਨਾਸ਼ਪਤੀ ਦੇ ਤੇ ਆਲੂ ਬੁਖਾਰੇ ਦੇ ਉੱਪਰ ਜਿਹੜੇ ਹੁਣ ਫੁੱਲ ਆਏ ਹੋਏ ਹੈਗੇ, ਜਿਹੜੇ ਉਹਨਾਂ ਦੇ ਵਿੱਚੋਂ ਫੁੱਲ ਡਿੱਗਦੇ ਨੇਗੇ, ਉਹਦੇ ਕਾਰਨ ਜਿਹੜੇ ਕਈ ਸਾਰੇ ਹੋ ਸਕਦੇ ਆ। ਕਾਫੀ ਸਾਰੇ ਸਵਾਲ ਆਉਂਦੇ ਆ ਕਿ ਜਿਹੜਾ ਸਾਡੇ ਆੜੂ ਦੇ ਉੱਪਰ ਜਾਂ ਆਲੂ ਬੁਖਾਰੇ ਦੇ ਉੱਪਰ ਜਾਂ ਨਾਸ਼ਪਤੀ ਦੇ ਉੱਪਰ ਫੁੱਲ ਲੱਗ ਕੇ ਡਿੱਗਦੇ ਨੇਗੇ, ਉਹਦੇ ਕਿਹੜੇ ਕਿਹੜੇ ਕਾਰਨ ਹੋ ਸਕਦੇ ਆ, ਉਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਜੀ। ਹੁਣ ਗੱਲ ਕਰ ਲਈਏ ਕਿ ਜਿਹੜਾ ਆੜੂ, ਨਾਸ਼ਪਤੀ ਤੇ ਆਲੂ ਬੁਖਾਰੇ ਦੇ ਉੱਪਰ ਫੁੱਲ ਆਉਣ ਦਾ ਸਮਾਂ ਕੀ ਹੁੰਦਾਗਾ ਤੇ ਆਪਾਂ ਨੂੰ ਜਿਹੜਾ ਇਹਨਾਂ ਨੂੰ ਡਿੱਗਣ ਤੋਂ ਬਚਾਉਣ ਲਈ ਕਿਹੜੇ ਕਿਹੜੀਆਂ ਕੰਮ ਜਿਹੜੇ ਕਰਨੇ ਚਾਹੀਦੇ ਹੈਗੇ। ਸਭ ਤੋਂ ਜ਼ਰੂਰੀ ਕੰਮ ਆ ਜਿਹੜਾ ਉਹ ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜਾ ਦਸੰਬਰ ਜਨਵਰੀ ਦੇ ਮਹੀਨੇ ਦੇ ਵਿੱਚ ਤੁਸੀਂ ਇੱਕ ਸਾਲ ਦੇ ਬੂਟੇ ਲਈ ਦਸ ਕਿਲੋ ਖਾਦ ਰੂੜੀ ਦੀ ਗਲੀ ਸੜੀ, ਜੇ ਦੋ ਸਾਲ ਦਾ ਤਾਂ ਵੀਹ ਕਿਲੋ, ਜੇ ਤਿੰਨ ਸਾਲ ਦਾ ਤਾਂ ਤੀਹ ਕਿਲੋ, ਉਹ ਤੁਸੀਂ ਉਸ ਸਮੇਂ ਦੇ ਵਿੱਚ ਜਿਹੜੀ ਪਾਉਣੀ ਹੁੰਦੀ ਹੈ ਜੀ। ਜੇਕਰ ਕਿਸੇ ਕਾਰਨਾਂ ਕਰਕੇ ਤੁਸੀਂ ਉਦੋਂ ਉਹ ਨਹੀਂ ਪਾ ਸਕੇ ਜਾਂ ਮੰਨ ਲਓ ਵੀ ਥੋੜ੍ਹੀ ਪਈ ਹੈਗੀ, ਤਾਂ ਤੁਸੀਂ ਜਿਹੜਾ ਉਹ ਹੁਣ ਥੋੜ੍ਹੀ ਬਹੁਤੀ ਖਾਦ ਜਿਹੜੀ ਦੇ ਸਕਦੇ ਹੋ, ਪਰ ਜੜ ਤੋਂ ਤੁਸੀਂ ਦੂਰ ਪਾਉਣੀ ਆ। ਖਾਦ ਜ਼ਿਆਦਾ ਪਾਉਣ ਦਾ ਨੁਕਸਾਨ ਹੋ ਜਾਂਦਾ, ਘੱਟ ਪਾਉਣ ਨਾਲ ਇਹ ਹੋ ਸਕਦਾ ਵੀ ਤੁਸੀਂ ਦੁਬਾਰੇ ਵੀ ਪਾ ਸਕਦੇ ਹੋ, ਪਰ ਜੇ ਜ਼ਿਆਦਾ ਪਾਉਂਗੇ ਤਾਂ ਉਹ ਬੂਟੇ ਤੋਂ ਜਿਹੜੇ ਮਚਾ ਸਕਦੀ ਹੈ ਜ਼ਿਆਦਾ ਖਾਦ। ਲਾਉਣ ਬਾਰੇ ਲਾਉਣ ਵੇਲੇ ਵੀ ਕਈ ਦੋਸਤ ਜਿਹੜੇ ਇਹ ਗਲਤੀ ਕਰਦੇ ਨੇ ਕਿ ਜਿਹੜੇ ਟੋਆ ਪਾੜਦੇ ਨੇ, ਉਹਦੇ ਵਿੱਚ ਖਾਦ ਜ਼ਿਆਦਾ ਮਿਲਾ ਦਿੰਦੇ ਆ ਵੀ ਛੇਤੀ ਬੂਟਾ ਚੱਲ ਪਊਗਾ। ਇੱਦਾਂ ਨਹੀਂ ਹੁੰਦਾ ਗਾ, ਥੋੜ੍ਹੀ ਜਿਹੀ ਕੰਟਰੋਲ ਦੇ ਵਿੱਚ ਹੀ ਜਿਹੜੀ ਆਪਾਂ ਨੂੰ ਖਾਦ ਪਾਉਣੀ ਪੈਂਦੀ ਹੈ ਕਿ ਜੇਕਰ ਜ਼ਿਆਦਾ ਖਾਦ ਪਾ ਕੇ ਆਪਾਂ ਲਾਵਾਂਗੇ ਤਾਂ ਉਹਦੇ ਨਾਲ ਜਿਹੜਾ ਬੂਟਾ ਮੱਚ ਜਾਂਦਾ ਜੀ। ਇੱਕ ਤਾਂ ਜਿਹੜਾ ਰੇਹ ਦੇ ਨਾਲ ਜਾਂ ਆਪਾਂ ਰੂੜੀ ਦੀ ਰੇਹ ਦੇ ਨਾਲ ਇਹਨਾਂ ਨੂੰ ਫੁੱਲਾਂ ਨੂੰ ਡਿੱਗਣ ਤੋਂ ਬਚਾ ਸਕਦੇ ਹਾਂ। ਦੂਜਾ ਕਾਰਨ ਜਿਹੜਾ ਆਲੂ ਬੁਖਾਰੇ ਦੇ ਵਿੱਚ ਪੋਲੀਨੇਸ਼ਨ ਦਾ ਹੁੰਦਾ ਜੀ। ਆਲੂ ਬੁਖਾਰਾ ਜਿਹੜਾ ਆਪਣੇ ਪੰਜਾਬ ਦੀ ਧਰਤੀ ਦੇ ਉੱਪਰ ਲੱਗਣਾ ਗਾ, ਉਹ ਮੰਨ ਲਓ ਵੀ ਸਤਲੁਜ ਪਰਪਲ ਤੇ ਕਾਲਾ ਅੰਮ੍ਰਿਤਸਰੀ ਦੋ ਵੈਰਾਈਟੀਆਂ ਲੱਗਦੀਆਂ ਨੇ। ਕਾਲਾ ਅੰਮ੍ਰਿਤਸਰੀ ਦੁਆਰਾ ਜਿਹੜੀ ਸਤਲੁਜ ਪਰਪਲ ਦੀ ਜਿਹੜੀ ਕਹਿ ਲਈਏ ਕਿ ਪੋਲੀਨੇਸ਼ਨ ਕੀਤੀ ਜਾਂਦੀ ਹੈਗੀ। ਜੇ ਤੁਹਾਡੇ ਕੋਲ ਕੱਲਾ ਸਤਲੁਜ ਪਰਪਲ ਦਾ ਬੂਟਾ ਲੱਗਿਆ ਹੋਇਆ ਤਾਂ ਉਹਦੇ ਫੁੱਲ ਝੜਨੇ ਸੁਭਾਵਿਕ ਨੇ, ਕਿਉਂਕਿ ਉਹਦੀ ਜਿਹੜੀ ਪੋਲੀਨੇਸ਼ਨ ਨਹੀਂ ਹੁੰਦੀ। ਇਹ ਇਸ ਤਰ੍ਹਾਂ ਦੋ ਤਿੰਨ ਬੂਟਿਆਂ ਦੇ ਵਿੱਚ ਹੁੰਦਾ, ਜਿਵੇਂ ਆਮਲੇ ਦੇ ਵਿੱਚ ਵੀ ਇਹ ਸਮੱਸਿਆ ਆਉਂਦੀ ਹੈ ਕਿ ਦੋ ਬੂਟੇ ਲੱਗੇ ਹੋਣੇ ਚਾਹੀਦੇ ਹੈਗੇ ਪੋਲੀਨੇਸ਼ਨ ਲਈ, ਤੇ ਆਲੂ ਬੁਖਾਰੇ ਦੇ ਵਿੱਚ ਵੀ। ਬਾਕੀ ਆੜੂ ਦੇ ਵਿੱਚ ਤੇ ਨਾਸ਼ਪਤੀ ਦੇ ਵਿੱਚ ਤੱਤਾਂ ਦੀ ਘਾਟ ਕਰਕੇ ਜਾਂ ਓਵਰ ਵਾਟਰਿੰਗ ਕਰਕੇ, ਯਾਨੀ ਕਿ ਜ਼ਿਆਦਾ ਪਾਣੀ ਪੈਂਦਾ ਕਰਕੇ ਜਿਹੜੇ ਫੁੱਲ ਝੜਦੇ ਨੇਗੇ। ਸਿੱਲ ਬਣਾ ਕੇ ਜ਼ਰੂਰ ਰੱਖਣੀ ਹੈ, ਪਰ ਇਹ ਨਹੀਂ ਵੀ ਤੁਸੀਂ ਬੂਟੇ ਦੇ ਨੇੜੇ ਪਾਣੀ ਖੜਾ ਰੱਖੋ। ਜੇਕਰ ਪਾਣੀ ਖੜਦਾ ਗਾ ਬੂਟੇ ਦੇ ਨੇੜੇ ਜਾਂ ਰੋਜ਼ ਪਾਣੀ ਚੱਲਦਾ ਬੂਟੇ ਦੇ ਨੇੜੇ ਦੀ, ਤਾਂ ਵੀ ਜਿਹੜੇ ਤੁਹਾਡੇ ਬੂਟੇ ਦੇ ਫੁੱਲ ਝੜਨੇ ਸੁਭਾਵਿਕ ਨੇਗੇ। ਦੂਜਾ ਕਾਰਨ ਇਹ ਹੈਗਾ ਪਾਣੀ ਵਾਲਾ, ਤੇ ਤੀਸਰਾ ਕਾਰਨ ਜਿਹੜਾ ਕੁਛ ਕੁ ਤੱਤ ਜਿਹੜੇ ਤੁਸੀਂ ਘੋਲ ਬਣਾ ਕੇ ਉਹ ਛਿੜਕ ਕੇ ਪੂਰੇ ਕਰ ਸਕਦੇ ਹੋ। ਉਹਦੇ ਵਿੱਚ ਖਲ ਭਿਉਂ ਲਓ ਤੁਸੀਂ, ਪਾਈਆ ਕੁ ਖਲ ਚਾਰ ਕੁ ਲੀਟਰ ਪਾਣੀ ਦੇ ਵਿੱਚ, ਤੇ ਮੰਨ ਲਓ ਕਲੀ ਭਿਉਂ ਲਓ ਸੌ ਕੁ ਗ੍ਰਾਮ ਤਿੰਨ ਲੀਟਰ ਪਾਣੀ ਦੇ ਵਿੱਚ, ਤੇ ਪਾਥੀਆਂ ਭਿਉਂ ਲਓ ਚਾਰ ਲੀਟਰ ਪਾਣੀ ਦੇ ਵਿੱਚ, ਇੱਕ ਪਾਥੀ ਸਾਲ ਕੁ ਪੁਰਾਣੀ ਹੋਵੇ, ਤਿੰਨ ਚਾਰ ਦਿਨ ਉਹ ਭਿਉਂ ਕੇ ਰੱਖੋ, ਤੇ ਉਹ ਤੋਂ ਬਿਨਾਂ ਖੱਟੀ ਲੱਸੀ ਪਾਓ। ਇਹਨਾਂ ਸਾਰਿਆਂ ਚੋਂ ਇੱਕ ਇੱਕ ਲੀਟਰ ਪਾ ਕੇ ਸੋਲਾਂ ਲੀਟਰ ਵਾਲੀ ਢੋਲੀ ਦੇ ਵਿੱਚ ਤੁਸੀਂ ਫੁੱਲਾਂ ਦੇ ਉੱਪਰ ਜਦੋਂ ਇਸ ਤਰ੍ਹਾਂ ਤੁਹਾਨੂੰ ਐਂ ਲੱਗੇ ਵੀ ਝੜਦੇ ਨੇਗੇ ਤਾਂ ਤੁਸੀਂ ਛਿੜਕਾਅ ਕਰ ਸਕਦੇ ਹੋਗੇ। ਉਹਦੇ ਨਾਲ ਦੋ ਤਿੰਨ ਕੰਮ ਹੋਣੇ ਨੇਗੇ। ਇੱਕ ਤਾਂ ਜਿਹੜਾ ਤੁਹਾਡਾ ਫੁੱਲਾਂ ਨੂੰ ਤਾਕਤ ਮਿਲਣੀ ਸ਼ੁਰੂ ਹੋ ਜਾਣੀ ਹੈਗੀ। ਦੂਸਰਾ, ਤੁਸੀਂ ਜੜ੍ਹਾਂ ਦੇ ਵਿੱਚ ਵੀ ਜਿਹੜਾ ਖਲ ਗੁੱਡ ਸਕਦੇ ਹੋਗੇ, ਖਲ ਤੇ ਲੱਸੀ ਦਾ ਘੋਲ ਬਣਾ ਕੇ ਸਰ੍ਹੋਂ ਦਾ ਤੇਲ ਪਾ ਸਕਦੇ ਹੋ ਵਿੱਚ ਜੜ੍ਹਾਂ ਦੇ। ਇਹ ਚੀਜ਼ਾਂ ਵੀ ਜਿਹੜੀਆਂ ਫਲ ਝੜਨ ਤੋਂ ਰੋਕਦੀਆਂ ਨੇਗੀਆਂ, ਇਹ ਕੰਮ ਵੀ ਤੁਸੀਂ ਕਰ ਸਕਦੇ ਹੋ ਜੀ। ਕੈਮੀਕਲਸ ਦੇ ਵਿੱਚ ਆਪਾਂ ਬਹੁਤ ਘੱਟ ਜਾਂਦੇ ਹਾਂ, ਕਿਉਂਕਿ ਆਪਾਂ ਜ਼ਿਆਦਾਤਰ ਸਾਰਾ ਜਿਹੜਾ ਕੈਮੀਕਲ ਫ੍ਰੀ ਹੀ ਜਿਹੜੇ ਟਰਾਇਲ ਕਰ ਰਹੇ ਹਾਂ ਵੀ ਕੈਮੀਕਲਾਂ ਤੋਂ ਬਿਨਾਂ ਕਿਵੇਂ ਫਸਲਾਂ ਉਗਾਈਆਂ ਜਾ ਸਕਦੀਆਂ ਨੇ। ਉਹਦੇ ਵਿੱਚ ਆੜੂ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਫਲਾਵਰਿੰਗ ਆਈ ਆ, ਨਾਸ਼ਪਤੀ ਤੇ ਵੀ ਚੰਗੀ ਫਲਾਵਰਿੰਗ ਆਈ ਆ, ਆਲੂ ਬੁਖਾਰੇ ਦੇ ਉੱਪਰ ਵੀ ਬਹੁਤ ਸੋਹਣੀ ਜਿਹੜੀ ਫਲਾਵਰਿੰਗ ਆਈ ਹੈਗੀ। ਇਹ ਸਾਰੇ ਜਿਹੜੇ ਬੂਟੇ ਬਿਨਾਂ ਕੈਮੀਕਲਸ ਤੋਂ ਰੂੜੀ ਦੀ ਰੇਹ, ਮਲਚਿੰਗ ਤੇ ਜਿਵੇਂ ਸਰ੍ਹੋਂ ਦੀ ਖਲ ਵਗੈਰਾ, ਇਹਨਾਂ ਚੀਜ਼ਾਂ ਦੀ ਮਦਦ ਦੇ ਨਾਲ ਆਪਾਂ ਕੀਤੇ ਨੇਗੇ। ਬਾਕੀ ਜਿਵੇਂ ਜਿਵੇਂ ਇਹਨਾਂ ਦੇ ਨਤੀਜੇ ਸਾਹਮਣੇ ਆਉਣਗੇ, ਤੁਹਾਡੇ ਨਾਲ ਜਿਹੜੇ ਆਪਾਂ ਸਾਂਝੇ ਕਰਦੇ ਰਵਾਂਗੇ। ਇਹ ਦੋ ਤਿੰਨ ਮੁੱਖ ਕਾਰਨ ਹੁੰਦੇ ਆ ਜਿਹੜੇ ਫੁੱਲ ਝੜਨ ਦੇ ਹੁੰਦੇ ਹੈਗੇ। ਬਾਕੀ ਤੱਤਾਂ ਦੀ ਪੂਰਤੀ ਲਈ ਤੁਸੀਂ ਮਲਟੀ ਨਿਊਟਰੀਐਂਟ ਵਗੈਰਾ ਜਿਹੜੇ ਬਾਜ਼ਾਰ ਦੇ ਵਿੱਚੋਂ ਆਉਂਦੇ ਆ, ਉਹਨਾਂ ਦਾ ਛਿੜਕਾਅ ਵੀ ਤੁਸੀਂ ਕਰ ਸਕਦੇ ਹੋਗੇ, ਜਿਹਦੇ 'ਚ ਤੇਰਾਂ ਜ਼ੀਰੋ ਪੰਤਾਲੀ ਵਗੈਰਾ ਜਿਹੜੇ ਐਨ ਪੀ ਕੇ ਆਉਂਦਾ ਗਾ, ਉਹ ਜਿਹੜਾ ਫਲ ਝੜਨ ਤੋਂ ਤੁਹਾਡਾ ਰੋਕ ਸਕਦਾ, ਜਾਂ ਬੋਰੋਨ ਦੀ ਸਪਰੇਅ ਤੁਸੀਂ ਇਹਦੇ ਉੱਪਰ ਕਰ ਸਕਦੇ ਹੋ। ਇੱਕ ਬਹੁਤ ਤੱਤੀ ਘੋਲ ਆ ਜਿਹੜਾ ਆਪਾਂ ਬਣਾਇਆ ਹੋਇਆ ਗਾ, ਉਹਦੇ 'ਚ ਲਗਭਗ ਸਾਰੇ ਤੱਤ ਹੀ ਪੂਰੇ ਹੋ ਜਾਂਦੇ ਆ। ਉਹ ਵੀ ਦੇਸੀ ਤਰੀਕੇ ਨਾਲ ਬਣਾਇਆ ਹੋਇਆ। ਉਹਦੇ ਬਾਰੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਤੇ ਛੇਤੀ ਦੁਬਾਰਾ ਆਪਾਂ ਉਹਦੇ ਬਾਰੇ ਇੱਕ ਵੀਡੀਓ ਲੈ ਕੇ ਆਵਾਂਗੇ, ਤਾਂ ਜੋ ਤੁਸੀਂ ਉਹ ਘੋਲ ਬਣਾ ਕੇ ਰੱਖ ਸਕੋ ਤੇ ਸਮੇਂ ਤੋਂ ਸਮੇਂ ਆਪਣੇ ਫਲਾਂ ਵਾਲੇ ਬੂਟਿਆਂ ਦੇ ਉੱਪਰ ਜਿਹੜਾ ਛਿੜਕਾਅ ਕਰ ਸਕੋ। ਉਹ ਸਬਜ਼ੀਆਂ ਦੇ ਉੱਪਰ, ਦਾਲਾਂ ਦੇ ਉੱਪਰ, ਸਾਰੀਆਂ ਫਸਲਾਂ ਦੇ ਉੱਪਰ ਤੇ ਫਲਾਂ ਵਾਲੇ ਬੂਟਿਆਂ ਦੇ ਉੱਪਰ ਬਹੁਤ ਸੋਹਣਾ ਉਹਦੇ ਜਿਹੜੇ ਨਤੀਜੇ ਦੇਖਣ ਨੂੰ ਮਿਲਦੇ ਹੈਗੇ। ਉਮੀਦ ਕਰਦੇ ਹਾਂ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।